ਸਤਾਈ ਦੀ ਤਿਆਰੀ ਚੱਲ ਰਹੀ ਹੈ ਜਾਂ ਅਸਲ ਵਿੱਚ ਸੰਵਿਧਾਨ ਦੀ ਲੜਾਈ ਚੱਲ ਰਹੀ ਹੈ?
ਗਲਤ ਏਜੰਸੀਆਂ ਤੋਂ ਲੈ ਕੇ ਈਡੀ ਤੇ ਆਈਬੀ ਤੇ ਸੀਬੀਆਈ ਤੋਂ ਉਹ ਸਾਡੇ ਪੋਲੀਟੀਕਲ ਵਿਰੋਧੀਆਂ ਤੇ ਜਿਹੜਾ ਹਮਲਾ ਕਰਦੇ ਨੇ। ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ? ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਦਿੱਲੀ ਤੋਂ ਬਾਹਰੋਂ ਬੰਦੇ ਆ ਕੇ ਪੁਲਿਸ ਡਿਪਾਰਟਮੈਂਟ ਨੂੰ ਚਲਾ ਰਹੇ ਨੇ।
ਕਾਂਗਰਸ ਪਾਰਟੀ ਵਜੋਂ ਅੱਜ ਵੱਡੀ ਰੈਲੀ ਕੀਤੀ ਗਈ, ਕਿਵੇਂ ਦੇਖਦੇ ਹੋ ਕਿ ਸਤਾਈ ਦੀ ਤਿਆਰੀ ਚੱਲ ਰਹੀ ਹੈ ਜਾਂ ਅਸਲ ਵਿੱਚ ਸੰਵਿਧਾਨ ਦੀ ਲੜਾਈ ਚੱਲ ਰਹੀ ਹੈ?
ਇਹ ਦੇਖੋ, ਸੰਵਿਧਾਨ ਬਚਾਓ ਰੈਲੀ ਹੈ। ਇਹਦੇ ਵਿੱਚ ਸੰਵਿਧਾਨ ਬਹੁਤ ਜ਼ਿਆਦਾ ਜ਼ਰੂਰੀ, ਜਿਹਦੇ ਤੇ ਅਟੈਕ ਹੋ ਰਹੇ ਨੇ ਔਰ ਲੋਕਾਂ ਦੇ ਰਾਖੀ ਵਾਸਤੇ ਜੋ ਫੰਡਾਮੈਂਟਲ ਰਾਈਟਸ ਸਾਡੇ ਸੰਵਿਧਾਨ ਨੇ ਦਿੱਤੀਆਂ ਨੇ, ਉਹਨਾਂ ਨੂੰ ਉਹਨਾਂ ਤੱਕ ਮਹਿਫੂਜ਼ ਰੱਖਣਾ ਕਾਂਗਰਸ ਪਾਰਟੀ ਦਾ ਹੈ। ਜਿਹੜੀਆਂ ਉਹ ਗਲਤ ਏਜੰਸੀਆਂ ਤੋਂ ਲੈ ਕੇ ਈਡੀ ਤੇ ਆਈਬੀ ਤੇ ਸੀਬੀਆਈ ਤੋਂ ਉਹ ਸਾਡੇ ਪੋਲੀਟੀਕਲ ਵਿਰੋਧੀਆਂ ਤੇ ਜਿਹੜਾ ਹਮਲਾ ਕਰਦੇ ਨੇ, ਉਹ ਚੀਜ਼ ਦਾ ਮੁਕਾਬਲਾ ਕਰਨ ਵਾਸਤੇ ਅੱਜ ਸਾਰਿਆਂ ਨੂੰ ਇਕਜੁੱਟ ਕਰਨਾ ਜ਼ਰੂਰੀ ਹੈ ਔਰ ਉਹਦੇ ਨਾਲ ਪਾਰਟੀ ਦੀ ਤਿਆਰੀ ਤੇ ਮਜ਼ਬੂਤੀ ਵੀ ਹੁੰਦੀ ਹੈ। ਲੋਕ ਆਉਂਦੇ ਨੇ, ਗੱਲ ਸੁਣਦੇ ਨੇ, ਪਾਰਟੀ ਨੂੰ ਮਜ਼ਬੂਤੀ ਮਿਲਦੀ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ ਕਿ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ ਤੇ ਨਸ਼ਿਆਂ ਦੇ ਕੀ ਹਾਲਾਤ ਨੇ ਅੱਜ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਜ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿੱਥੇ, ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈ। Bhagwant Mann ਹੋਮ ਮਿਨਿਸਟਰ ਹੈ, ਲੇਕਿਨ ਕੋਈ ਉਹਦਾ ਕੰਟਰੋਲ ਨਹੀਂ ਹੈ। ਦਿੱਲੀ ਤੋਂ ਬਾਹਰੋਂ ਬੰਦੇ ਆ ਕੇ ਪੁਲਿਸ ਡਿਪਾਰਟਮੈਂਟ ਨੂੰ ਚਲਾ ਰਹੇ ਨੇ। ਸੋ ਬਹੁਤ ਮਾੜੀ ਕਾਨੂੰਨ ਵਿਵਸਥਾ ਹੈ ਇੱਥੇ। ਤਾਂ ਬਹੁਤ ਜਲਦੀ ਤੋਂ ਜਲਦੀ ਇਹਨਾਂ ਨੂੰ ਤੁਰਦਾ ਕਰਨਾ ਪਊਗਾ, ਤਾਂ ਲੋਕਾਂ ਦੇ ਵਿੱਚ ਦੁਬਾਰਾ ਉਹ ਇੱਕ ਵਿਸ਼ਵਾਸ ਕਾਇਮ ਕਰਨਾ ਪਏਗਾ।
ਸੋ ਇਹ ਸਨ ਹਰਿੰਦਰਪਾਲ ਸਿੰਘ ਹੈਰੀਮਾਨ, ਜੋ ਕਿ ਅੱਜ ਸੰਵਿਧਾਨ ਬਚਾਓ ਰੈਲੀ ਕਰਵਾਈ ਗਈ ਹੈ ਉਸ 'ਚ ਪਹੁੰਚੇ ਸੀ।